ਹੁਣ WhatsApp internet ਦੇ ਨਾਲ ਨਹੀਂ ਚੱਲੇਗਾ। ਕੀ ਤੁਸੀਂ ਵੀ ਆਪਣੇ ਮੋਬਾਈਲ ਫੋਨ ਦੇ ਵਿੱਚ WhatsApp use ਕਰਦੇ ਹੋ? ਤਾਂ ਜੇ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ WhatsApp use ਕਰਦੇ ਹੋ ਤਾਂ ਇੱਕ ਖਾਸ ਖਬਰ ਤੁਹਾਡੇ ਲਈ ਹੈ, ਜ਼ਰਾ ਧਿਆਨ ਦੇ ਨਾਲ ਸੁਣ ਲੈਣਾ, ਕਿਉਂਕਿ ਪਹਿਲਾਂ ਤੁਸੀਂ ਕੀ ਕਰਦੇ ਸੀਗੇ, ਪਹਿਲਾਂ ਤੁਸੀਂ ਸਿਮ ਕਿਸੇ ਹੋਰ ਫੋਨ ਦੇ ਵਿੱਚ ਹੁੰਦਾ ਸੀ ਤਾਂ ਤੁਸੀਂ ਬਿਨਾਂ ਸਿਮ ਤੋਂ WhatsApp use ਕਰ ਲੈਂਦੇ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਨਵੇਂ ਆਦੇਸ਼ ਨੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡਾ ਬਦਲਾਵ ਕੀਤਾ ਗਿਆ। ਸਾਈਬਰ ਕ੍ਰਾਈਮ ਦੇ ਨਾਲ ਜੁੜੇ ਨਿਯਮ ਸਖਤ ਕਰ ਦਿੱਤੇ ਗਏ ਨੇ। ਸਿਮ ਕਾਰਡ ਤੋਂ ਬਿਨਾਂ ਹੁਣ WhatsApp ਦੀ ਵਰਤੋਂ ਤੁਸੀਂ ਨਹੀਂ ਕਰ ਸਕੋਗੇ। ਕੇਂਦਰ ਸਰਕਾਰ ਨੇ ਸਾਈਬਰ ਕ੍ਰਾਈਮ ਸਖਤ ਕਰਦਿਆਂ ਕੁਝ ਨਿਰਦੇਸ਼ ਨੇ ਜਿਹੜੇ ਉਹਨਾਂ ਨੂੰ ਜਾਰੀ ਕੀਤੇ ਨੇ, ਜਿਨ੍ਹਾਂ ਦੇ ਮੁਤਾਬਿਕ WhatsApp, Signal, Telegram, Snapchat, ShareChat ਤੇ ਹੋਰ ਮੈਸੇਜਸ ਵਾਲੇ ਐਪਸ ਨੇ ਜਿਹੜੇ ਉਹ ਹੁਣ ਸਿਮ ਕਾਰਡ ਪਾਉਣ ਤੇ ਹੀ ਕੰਮ ਕਰਨਗੇ। ਜੀ ਹਾਂ, ਤਾਂ ਤੁਸੀਂ ਪਹਿਲਾਂ ਕੀ ਕਰਦੇ ਸੀਗੇ, ਤੁਸੀਂ ਬਿਨਾਂ ਸਿਮ ਕਾਰਡ ਤੋਂ ਬਿਨਾਂ ਕਈ ਸਾਰੇ ਐਪਸ ਨੇ ਜਿਹੜੇ ਯੂਜ਼ ਕਰਦੇ ਸੀ, ਉਹਨਾਂ ਦੀ ਵਰਤੋਂ ਕਰਦੇ ਸੀ, ਪਰ ਹੁਣ ਅਜਿਹਾ ਤੁਸੀਂ ਨਹੀਂ ਕਰ ਸਕੋਗੇ ਕਿਉਂਕਿ ਹੁਣ ਨਵੇਂ ਆਦੇਸ਼ ਨੇ ਜਿਹੜੇ ਕੇਂਦਰ ਸਰਕਾਰ ਜਾਰੀ ਕਰਨ ਜਾ ਰਹੀ ਹੈ। ਇਸ ਦਾ ਮਤਲਬ ਇਹ ਹੈ ਕਿ ਜੇਕਰ ਤੁਹਾਡੇ ਫੋਨ ਦੇ ਵਿੱਚ ਸਿਮ ਕਾਰਡ ਨਹੀਂ ਹੈ, ਸਿਮ ਕਾਰਡ ਚਾਲੂ ਨਹੀਂ ਹੈ, ਤਾਂ ਤੁਸੀਂ ਮੈਸੇਜਸ ਵਾਲੀਆਂ ਐਪਸ ਦੀ ਵਰਤੋਂ ਨਹੀਂ ਕਰ ਸਕੋਗੇ। ਕੇਂਦਰ ਸਰਕਾਰ ਨੇ ਸਾਰੀਆਂ ਕੰਪਨੀਆਂ ਨੂੰ ਨਵੇਂ ਨਿਯਮ ਲਾਗੂ ਕਰਕੇ ਇੱਕ ਸੌ ਵੀਹ ਦਿਨਾਂ ਦੇ ਅੰਦਰ ਅੰਦਰ ਰਿਪੋਰਟ ਪੇਸ਼ ਕਰਨ ਦੇ ਆਦੇਸ਼ ਵੀ ਨੇ ਜਿਹੜੇ ਕਿ ਦੇ ਦਿੱਤੇ ਨੇ, ਤੇ ਜੇ ਕੰਪਨੀਆਂ ਅਜਿਹਾ ਨਹੀਂ ਕਰਨਗੀਆਂ ਤਾਂ ਫਿਰ ਕੇਂਦਰ ਸਰਕਾਰ ਹੈ ਜਿਹੜਾ ਉਹਨਾਂ ਤੇ ਹੀ ਜਿਹੜੇ ਸਖਤ ਕਾਰਵਾਈ ਕਰੇਗੀ। ਇਹ ਫੈਸਲਾ WhatsApp, Telegram, Snapchat, ShareChat ਇਸੇ ਤਰ੍ਹਾਂ ਦੀਆਂ ਹੋਰ ਜਿਹੜੀਆਂ ਐਪਸ ਨੇ ਉਹਨਾਂ ਦੇ ਉੱਪਰ ਲਾਗੂ ਕੀਤਾ ਗਿਆ। ਜੀ ਹਾਂ, ਤਾਂ ਜੇ ਤੁਸੀਂ ਵੀ ਇਹ ਜਿਹੜੀਆਂ ਐਪਸ ਯੂਜ਼ ਕਰਦੇ ਹੋ ਤਾਂ ਹੁਣ ਇਹ ਐਪਸ ਨੇ ਜਿਹੜੀਆਂ ਬਿਨਾਂ ਸਿਮ ਤੋਂ ਨਹੀਂ ਚੱਲਣਗੀਆਂ। ਤੁਹਾਨੂੰ ਆਪਣੇ ਮੋਬਾਈਲ ਫੋਨ ਦੇ ਵਿੱਚ ਸਿਮ ਹੈ ਜਿਹੜਾ ਪਹਿਲਾਂ ਸਿਮ ਜਿਹੜੀ ਪਾਉਣੀ ਪਏਗੀ, ਤਾਂ ਕਰਕੇ ਇਹ ਐਪਸ ਨੇ ਜਿਹੜੇ ਚੱਲਣਗੇ। ਇਹਨਾਂ ਦੀ ਵਰਤੋਂ ਤੁਸੀਂ ਤਾਂ ਹੀ ਕਰ ਸਕੋਗੇ, ਕਿਉਂਕਿ ਪਹਿਲਾਂ ਤੁਸੀਂ ਕੀ ਕਰਦੇ ਸੀ, ਸਿਮ ਕਿਸੇ ਹੋਰ ਫੋਨ ਦੇ ਵਿੱਚ ਰੱਖਦੇ ਸੀ ਤੇ ਆਪਣਾ WhatsApp ਤੇ ਹੋਰ ਮੈਸੇਜਸ ਵਾਲੀਆਂ ਜਿਹੜੀਆਂ ਐਪਸ ਨੇ ਉਹ ਕਿਸੇ ਹੋਰ ਫੋਨ ਦੇ ਵਿੱਚ ਯੂਜ਼ ਕਰਦੇ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਕੇਂਦਰ ਸਰਕਾਰ ਦੇ ਵੱਲੋਂ ਨਵੇਂ ਆਦੇਸ਼ ਜਾਰੀ ਕੀਤੇ ਜਾ ਸਕਦੇ ਨੇ ਕਿ ਜਿਹੜੇ ਫੋਨ ਦੇ ਵਿੱਚ ਸਿਮ ਕਾਰਡ ਹੋਵੇਗਾ ਉਸੇ ਫੋਨ ਦੇ ਵਿੱਚ ਤੁਸੀਂ WhatsApp ਤੇ ਹੋਰ ਮੈਸੇਜਸ ਵਾਲੀਆਂ ਐਪਸ ਨੇ ਜਿਹੜੀਆਂ ਉਹ ਯੂਜ਼ ਕਰ ਸਕਦੇ ਹੋ। ਹੁਣ WhatsApp internet ਦੇ ਨਾਲ ਨਹੀਂ ਚੱਲੇਗਾ। ਕੀ ਤੁਸੀਂ ਵੀ ਆਪਣੇ ਮੋਬਾਈਲ ਫੋਨ ਦੇ ਵਿੱਚ WhatsApp use ਕਰਦੇ ਹੋ? ਤਾਂ ਜੇ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ WhatsApp use ਕਰਦੇ ਹੋ ਤਾਂ ਇੱਕ ਖਾਸ ਖਬਰ ਤੁਹਾਡੇ ਲਈ ਹੈ, ਜ਼ਰਾ ਧਿਆਨ ਦੇ ਨਾਲ ਸੁਣ ਲੈਣਾ, ਕਿਉਂਕਿ ਪਹਿਲਾਂ ਤੁਸੀਂ ਕੀ ਕਰਦੇ ਸੀਗੇ, ਪਹਿਲਾਂ ਤੁਸੀਂ ਸਿਮ ਕਿਸੇ ਹੋਰ ਫੋਨ ਦੇ ਵਿੱਚ ਹੁੰਦਾ ਸੀ ਤਾਂ ਤੁਸੀਂ ਬਿਨਾਂ ਸਿਮ ਤੋਂ WhatsApp use ਕਰ ਲੈਂਦੇ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਨਵੇਂ ਆਦੇਸ਼ ਨੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡਾ ਬਦਲਾਵ ਕੀਤਾ ਗਿਆ। ਸਾਈਬਰ ਕ੍ਰਾਈਮ ਦੇ ਨਾਲ ਜੁੜੇ ਨਿਯਮ ਸਖਤ ਕਰ ਦਿੱਤੇ ਗਏ ਨੇ।
ਸਿਮ ਕਾਰਡ ਤੋਂ ਬਿਨਾਂ ਹੁਣ WhatsApp ਦੀ ਵਰਤੋਂ ਤੁਸੀਂ ਨਹੀਂ ਕਰ ਸਕੋਗੇ। ਕੇਂਦਰ ਸਰਕਾਰ ਨੇ ਸਾਈਬਰ ਕ੍ਰਾਈਮ ਸਖਤ ਕਰਦਿਆਂ ਕੁਝ ਨਿਰਦੇਸ਼ ਨੇ ਜਿਹੜੇ ਉਹਨਾਂ ਨੂੰ ਜਾਰੀ ਕੀਤੇ ਨੇ, ਜਿਨ੍ਹਾਂ ਦੇ ਮੁਤਾਬਿਕ WhatsApp, Signal, Telegram, Snapchat, ShareChat ਤੇ ਹੋਰ ਮੈਸੇਜਸ ਵਾਲੇ ਐਪਸ ਨੇ ਜਿਹੜੇ ਉਹ ਹੁਣ ਸਿਮ ਕਾਰਡ ਪਾਉਣ ਤੇ ਹੀ ਕੰਮ ਕਰਨਗੇ। ਜੀ ਹਾਂ, ਤਾਂ ਤੁਸੀਂ ਪਹਿਲਾਂ ਕੀ ਕਰਦੇ ਸੀਗੇ? ਤੁਸੀਂ ਬਿਨਾਂ ਸਿਮ ਕਾਰਡ ਤੋਂ ਬਿਨਾਂ ਕਈ ਸਾਰੇ ਐਪਸ ਨੇ ਜਿਹੜੇ ਯੂਜ਼ ਕਰਦੇ ਸੀ, ਉਹਨਾਂ ਦੀ ਵਰਤੋਂ ਕਰਦੇ ਸੀ, ਪਰ ਹੁਣ ਅਜਿਹਾ ਤੁਸੀਂ ਨਹੀਂ ਕਰ ਸਕੋਗੇ, ਕਿਉਂਕਿ ਹੁਣ ਨਵੇਂ ਆਦੇਸ਼ ਨੇ ਜਿਹੜੇ ਕੇਂਦਰ ਸਰਕਾਰ ਜਾਰੀ ਕਰਨ ਜਾ ਰਹੀ ਹੈ। ਇਸ ਦਾ ਮਤਲਬ ਇਹ ਹੈ ਕਿ ਜੇਕਰ ਤੁਹਾਡੇ ਫੋਨ ਦੇ ਵਿੱਚ ਸਿਮ ਕਾਰਡ ਨਹੀਂ ਹੈ, ਸਿਮ ਕਾਰਡ ਚਾਲੂ ਨਹੀਂ ਹੈ, ਤਾਂ ਤੁਸੀਂ ਮੈਸੇਜਸ ਵਾਲੀਆਂ ਐਪਸ ਦੀ ਵਰਤੋਂ ਨਹੀਂ ਕਰ ਸਕੋਗੇ। ਕੇਂਦਰ ਸਰਕਾਰ ਨੇ ਸਾਰੀਆਂ ਕੰਪਨੀਆਂ ਨੂੰ ਨਵੇਂ ਨਿਯਮ ਲਾਗੂ ਕਰਕੇ ਇੱਕ ਸੌ ਵੀਹ ਦਿਨਾਂ ਦੇ ਅੰਦਰ ਅੰਦਰ ਰਿਪੋਰਟ ਪੇਸ਼ ਕਰਨ ਦੇ ਆਦੇਸ਼ ਵੀ ਨੇ ਜਿਹੜੇ ਕਿ ਦੇ ਦਿੱਤੇ ਨੇ, ਤੇ ਜੇ ਕੰਪਨੀਆਂ ਅਜਿਹਾ ਨਹੀਂ ਕਰਨਗੀਆਂ ਤਾਂ ਫਿਰ ਕੇਂਦਰ ਸਰਕਾਰ ਹੈ ਜਿਹੜਾ ਉਹਨਾਂ ਤੇ ਹੀ ਜਿਹੜੇ ਸਖਤ ਕਾਰਵਾਈ ਕਰੇਗੀ। ਇਹ ਫੈਸਲਾ WhatsApp, Telegram, Snapchat, ShareChat ਇਸੇ ਤਰ੍ਹਾਂ ਦੀਆਂ ਹੋਰ ਜਿਹੜੀਆਂ ਐਪਸ ਨੇ ਉਹਨਾਂ ਦੇ ਉੱਪਰ ਲਾਗੂ ਕੀਤਾ ਗਿਆ। ਜੀ ਹਾਂ, ਤਾਂ ਜੇ ਤੁਸੀਂ ਵੀ ਇਹ ਜਿਹੜੀਆਂ ਐਪਸ ਯੂਜ਼ ਕਰਦੇ ਹੋ ਤਾਂ ਹੁਣ ਇਹ ਐਪਸ ਨੇ ਜਿਹੜੀਆਂ ਬਿਨਾਂ ਸਿਮ ਤੋਂ ਨਹੀਂ ਚੱਲਣਗੀਆਂ। ਤੁਹਾਨੂੰ ਆਪਣੇ ਮੋਬਾਈਲ ਫੋਨ ਦੇ ਵਿੱਚ ਸਿਮ ਹੈ ਜਿਹੜਾ ਪਹਿਲਾਂ ਸਿਮ ਜਿਹੜੀ ਪਾਉਣੀ ਪਏਗੀ, ਤਾਂ ਕਰਕੇ ਇਹ ਐਪਸ ਨੇ ਜਿਹੜੇ ਚੱਲਣਗੇ। ਇਹਨਾਂ ਦੀ ਵਰਤੋਂ ਤੁਸੀਂ ਤਾਂ ਹੀ ਕਰ ਸਕੋਗੇ, ਕਿਉਂਕਿ ਪਹਿਲਾਂ ਤੁਸੀਂ ਕੀ ਕਰਦੇ ਸੀ, ਸਿਮ ਕਿਸੇ ਹੋਰ ਫੋਨ ਦੇ ਵਿੱਚ ਰੱਖਦੇ ਸੀ ਤੇ ਆਪਣਾ WhatsApp ਤੇ ਹੋਰ ਮੈਸੇਜਸ ਵਾਲੀਆਂ ਜਿਹੜੀਆਂ ਐਪਸ ਨੇ ਉਹ ਕਿਸੇ ਹੋਰ ਫੋਨ ਦੇ ਵਿੱਚ ਯੂਜ਼ ਕਰਦੇ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਕੇਂਦਰ ਸਰਕਾਰ ਦੇ ਵੱਲੋਂ ਨਵੇਂ ਆਦੇਸ਼ ਜਾਰੀ ਕੀਤੇ ਜਾ ਸਕਦੇ ਨੇ ਕਿ ਜਿਹੜੇ ਫੋਨ ਦੇ ਵਿੱਚ ਸਿਮ ਕਾਰਡ ਹੋਵੇਗਾ ਉਸੇ ਫੋਨ ਦੇ ਵਿੱਚ ਤੁਸੀਂ WhatsApp ਤੇ ਹੋਰ ਮੈਸੇਜਸ ਵਾਲੀਆਂ ਐਪਸ ਨੇ ਜਿਹੜੀਆਂ ਉਹ ਯੂਜ਼ ਕਰ ਸਕਦੇ ਹੋ।